ਬਜ਼ੁਰਗ ਪਹੁੰਚ ਚੁੱਕੇ ਨੇ, ਨੌਜਵਾਨ ਪਹੁੰਚ ਚੁੱਕੇ ਨੇ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ, ਨੌਜਵਾਨ ਕੁੜੀਆਂ ਵੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਸਾਡੇ ਨਾਲ ਇੱਕ ਕੁੜੀ ਮੌਜੂਦ ਹੈਗੇ ਨੇ, ਤਾਂ ਚੰਗੀ ਤਰ੍ਹਾਂ ਚੱਲ ਵੀ ਨਹੀਂ ਸਕਦੇ, ਪਰ ਫਿਰ ਵੀ ਇੱਥੇ ਪਹੁੰਚੇ ਹੋਏ ਨੇ। ਸ਼ੰਭੂ ਬਾਰਡਰ ਦੇ ਉੱਪਰ ਇਸ ਵੇਲੇ ਮੌਜੂਦ ਹੈਗੇ ਆ। ਤਾਂ ਰਾਤ ਦਾ ਸਮਾਂ ਹੋ ਚੁੱਕਾ ਹੈ, ਕਿਵੇਂ ਕਿਸਾਨੀ ਦਾ ਸਾਥ ਦਿੱਤਾ ਜਾ ਰਿਹਾ, ਤੁਹਾਨੂੰ ਸਾਰੀ ਤਸਵੀਰ ਦਿਖਾਉਂਦੇ ਆ। ਤਾਂ ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ?
ਹਿਨਾ ਹੈ ਮੇਰਾ ਨੇਮ।
ਅੱਛਾ, ਕਦੋਂ ਤੁਸੀਂ ਇੱਥੇ ਪਹੁੰਚੇ?
ਆਪਾਂ ਸਵੇਰੇ ਇੱਥੇ 12-1 ਵਜੇ ਪਹੁੰਚ ਗਏ ਸੀਗੇ ਔਰ ਆਪਾਂ ਇੱਥੇ ਜਦੋਂ ਪਹੁੰਚੇ, ਆਂਦੇ ਸਾਰ ਹੀ ਇੱਥੇ ਸਾਨੂੰ ਪਹਿਲਾਂ ਹੀ ਮਤਲਬ 30 ਤੋਂ 40 ਇੱਦਾਂ ਦੇ ਕਿਸਾਨ ਮਿਲੇ ਜੋ ਕਿ ਬਿਲਕੁਲ ਫੱਟੜ ਹੋਏ ਪਏ ਸੀ।
ਹਾਂ
ਉਹਨਾਂ ਦੇ ਪੱਟ ਤੇ ਵੀ ਪੂਰਾ ਛਿੱਲਿਆ ਹੋਇਆ ਸੀ, ਪੈਰਾਂ ਤੇ ਸੱਟਾਂ ਲੱਗੀਆਂ ਸੀ, ਕਿਸੇ ਦੇ ਸਿਰ ਤੇ ਲੱਗੀ ਸੀ, ਅੱਖ ਦੇ ਵਿੱਚ ਤੱਕ ਉਹਨਾਂ ਦੇ ਇਹਦਾ ਰੈਡਨੈਸ ਇੰਨੀ ਜ਼ਿਆਦਾ ਸੀ।
ਹਾਂ ਹਾਂ ਹਾਂ
ਇਹ ਸਾਰੇ ਪੋਲਿਊਸ਼ਨ ਦੇ ਕਰਕੇ ਉਹਨਾਂ ਦੀ ਅੱਖਾਂ ਵੀ ਖਰਾਬ ਹੋਈਆਂ ਪਈਆਂ ਸੀ।
ਹਾਂ
ਔਰ ਆਪਾਂ ਆਂਦੇ ਹੀ ਲਗਾ ਜਿੱਦਾਂ ਹੀ ਆਪਾਂ ਐਂਟਰ ਕੀਤੇ ਆ, ਆਂਦੇ ਹੀ 40 ਤੋਂ 50 ਪੇਸ਼ੈਂਟਸ ਦੀ ਅਸੀਂ ਡਰੈਸਿੰਗ ਕੀਤੀ ਹੈ।
ਹਾਂ। ਅੱਛਾ, ਹਾਂ, ਇਹ ਫਿਰ ਤੁਹਾਨੂੰ ਕਿਸੇ ਨੇ ਬੁਲਾਇਆ ਸੀਗਾ ਕਿ ਤੁਸੀਂ ਆਪ ਆਏ?
ਹਾਂਜੀ। ਨਹੀਂ, ਆਪਾਂ ਮਾਰਨਿੰਗ ਉੱਦਾਂ ਹੀ ਬੈਠੇ ਸੀਗੇ ਤੇ ਸੋਸ਼ਲ ਮੀਡੀਆ ਤੇ ਜਦੋਂ ਅਸੀਂ ਦੇਖਿਆ ਕਿ ਸਾਡੇ ਬਜ਼ੁਰਗਾਂ ਤੇ ਇੰਨੀਆਂ ਜ਼ਿਆਦਾ ਸੱਟਾਂ ਲੱਗ ਰਹੀਆਂ ਨੇ ਔਰ ਯੂਥ ਵੀ ਜਿਹੜਾ ਸਾਡਾ ਉੱਥੇ ਪਹੁੰਚਿਆ ਹੋਇਆ ਹੈ, ਤੇ ਫਿਰ ਮੈਂ ਮਤਲਬ ਆਪਣੇ ਫਰੈਂਡ ਨਾਲ ਸਲਾਹ ਕੀਤੀ ਕਿ ਸਾਨੂੰ ਵੀ ਉੱਥੇ ਜ਼ਰੂਰ ਜਾਣਾ ਚਾਹੀਦਾ।
ਹਾਂ ਹਾਂ
ਐਜ਼ ਏ ਹਿਊਮੈਨਿਟੀ ਮੈਂ ਸਰਵ ਕਰਨਾ ਚਾਹੁੰਦੀ ਹਾਂ, ਸੇਵਾ ਕਰਨਾ ਚਾਹੁੰਦੀ ਬਜ਼ੁਰਗਾਂ ਦੀ, ਤਾਂ ਕਿ ਜਿਹੜੇ ਉੱਥੇ ਇਹ ਸਾਰੀਆਂ ਪ੍ਰੋਬਲਮਸ ਫੇਸ ਕਰ ਰਹੇ ਨੇ ਤੇ ਉਹ ਨਾ ਕਰਨ।
ਹਾਂ ਹਾਂ।
ਤੇ ਆਪਾਂ ਆਪਣਾ ਸਾਰਾ ਜਿਹੜਾ ਵੀ ਸਟਾਕ ਸੀਗਾ ਮੈਡੀਕਲ ਦਾ, ਆਪਾਂ ਫਸਟ ਏਡ ਰੈਡੀ ਕੀਤੀ ਔਰ ਆਪਾਂ ਇੱਥੇ ਪਹੁੰਚੇ।
ਸੋ ਤੁਸੀਂ ਮੈਡੀਕਲ ਲਾਈਨ ਦੇ ਨਾਲ ਹੋ?
ਬਿਲਕੁਲ, ਮੈਂ ਜੀਐਨਐਮ ਨਰਸ ਹਾਂ ਔਰ ਮੇਰੇ ਕੋਲ ਲਾਇਸੈਂਸ ਹੈ।
ਹਾਂ ਹਾਂ
ਮੈਂ 2 ਇਅਰ ਆਈਸੀਯੂ ਸਟਾਫ ਨਰਸ ਵੀ ਰਹਿ ਚੁੱਕੀ ਹਾਂ ਜਲੰਧਰ ਇਨੋਸੈਂਟ ਹਸਪੀਟਲ ਦੇ ਵਿੱਚ, ਔਰ ਉਸ ਤੋਂ ਬਾਅਦ ਮੈਂ ਬਾਕੀ ਵੀ 4 ਸਾਲ ਆਪਣੇ ਇੱਕ ਮਤਲਬ 1 ਇਅਰ ਮੇਰਾ ਫੋਰਟਿਸ ਹਸਪੀਟਲ ਦੇ ਵਿੱਚ ਵੀ ਐਕਸਪੀਰੀਅੰਸ ਰਿਹਾ ਹੈ ਔਰ ਮੈਂ ਹਜੇ ਵੀ ਐਜ਼ ਅ ਡਾਈਟੀਸ਼ੀਅਨ ਵੀ ਕੰਮ ਕਰ ਰਹੀ ਹਾਂ।
ਹਾਂ ਹਾਂ। ਅੱਛਾ, ਤੁਸੀਂ ਇਹ ਬੈਲਟ ਲਾਈ ਹੋਈ ਹੈ।
ਹਾਂਜੀ, ਮੇਰਾ ਇਹ 2 ਕੁ ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਤਾਂ ਕਰਕੇ ਮੈਂ ਚੱਲ ਵੀ ਨਹੀਂ ਪਾ ਰਹੀ ਸੀ, ਮਤਲਬ ਬਹੁਤ ਜ਼ਿਆਦਾ ਪੇਨ ਰਹਿੰਦੀ ਹੈ ਤੇ ਮੈਨੂੰ ਡਾਕਟਰ ਨੇ ਬ੍ਰੇਸ ਲਗਾਉਣ ਲਈ ਕਿਹਾ, ਤਾਂ ਮੈਂ ਫਿਰ ਬ੍ਰੇਸ ਲਗਾਇਆ ਹੋਇਆ।
ਇੱਕ ਵਾਰ ਮਨ ਦੇ ਵਿੱਚ ਖਿਆਲ ਨਹੀਂ ਆਇਆ ਕਿ ਕੁੜੀਆਂ ਬਹੁਤ ਘੱਟ ਨੇ ਇੱਥੇ, ਮੁੰਡੇ ਨੇ ਜਾਂ ਬਜ਼ੁਰਗ ਨੇ ਇੱਥੇ, ਤਾਂ ਸਾਹਮਣੇ ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਤਾਂ ਕਿਵੇਂ ਉੱਥੇ ਮੈਨੇਜ ਹੋਊ?
ਨਹੀਂ, ਮੇਰੇ ਮਨ ਦੇ ਵਿੱਚ ਸੇਵਾ ਸੀਗਾ ਕਿ ਮੈਂ ਸੇਵਾ ਭਾਵਨਾ ਦੇ ਨਾਲ ਆਈ ਸੀ ਕਿ ਕੋਈ ਗੱਲ ਨਹੀਂ, ਜੇ ਸਾਡੇ ਬਜ਼ੁਰਗਾਂ ਨੂੰ ਇੰਨੀਆਂ ਸੱਟਾਂ ਲੱਗ ਰਹੀਆਂ ਨੇ ਤੇ ਅਸੀਂ ਵੀ ਉਹਨਾਂ ਦੇ ਹੀ ਯੂਥ ਹਾਂ ਤੇ ਸਾਨੂੰ ਵੀ ਆਉਣਾ ਚਾਹੀਦਾ ਅੱਗੇ ਉਹਨਾਂ ਨੂੰ ਸਪੋਰਟ ਕਰਨ ਲਈ, ਠੀਕ ਹੈ।
ਹਾਂ ਹਾਂ
ਅਸੀਂ ਈਵਨ ਇਹ ਵੀ ਸੋਚ ਕੇ ਆਏ ਸੀਗੇ ਕਿ ਜੇ ਮੁਲਾਜ਼ਮਾਂ ਦੇ ਵੀ ਸੱਟਾਂ ਲੱਗੀਆਂ ਜੋ ਇੰਨਾ ਜੁਰਮ ਕਰ ਰਹੇ ਆ ਸਾਡੇ ਬਜ਼ੁਰਗਾਂ ਤੇ, ਆਪਾਂ ਉਹਨਾਂ ਨੂੰ ਵੀ ਸਰਵ ਕਰਾਂਗੇ, ਠੀਕ ਹੈ।
ਹਾਂ।
ਤੇ ਅਸੀਂ ਇਸੇ ਕਰਕੇ ਆਏ ਸੀ ਔਰ ਮੈਂ ਇਹੀ ਕਹੂੰਗੀ ਯੂਥ ਨੂੰ ਵੀ, ਮੈਡੀਕਲ ਟੀਮ ਨੂੰ ਵੀ, ਜਿੰਨੇ ਜਾਣੇ ਆ ਸਕਦੇ ਨੇ ਇੱਥੇ ਆਉਣ। ਈਵਨ ਆਪਾਂ ਜਿਹੜਾ ਮੈਡੀਕਲ ਸਾਰਾ ਸਟਾਕ ਲੈ ਕੇ ਆਏ ਸੀ ਫਸਟ ਏਡ ਦਾ, ਉਹ ਵੀ ਸਾਡੇ ਕੋਲ ਖਤਮ ਹੋ ਗਿਆ। ਆਪਾਂ ਸੈਕਿੰਡ ਟਾਈਮ ਲੈਣ ਗਏ ਆ ਔਰ ਆਪਾਂ ਹਜੇ ਅੱਗੇ ਵਾਸਤੇ ਵੀ, ਕੱਲ੍ਹ ਵਾਸਤੇ ਵੀ ਤਿਆਰੀ ਕਰ ਰਹੇ ਹਾਂ।
ਕਿੰਨੇ ਕੁ ਕਿਸਾਨ ਸੀਗੇ ਫੱਟਰ, ਕੀ ਲੱਗਾ ਕੀ ਸੀਗਾ ਉਹਨਾਂ ਦੇ? ਅਥਰੂ ਗੈਸ ਸੀਗੇ?
ਅਸੀਂ ਅਥਰੂ ਗੈਸ ਦੇ ਨਾਲ ਤੇ ਉਹਨਾਂ ਦੀ ਅੱਖਾਂ ਤੇ ਬਹੁਤ ਜ਼ਿਆਦਾ ਪ੍ਰਭਾਵ ਸੀਗਾ, ਠੀਕ ਹੈ।
ਹਾਂ
ਈਵਨ ਉਹਨਾਂ ਨੂੰ ਜਿਹੜੀ ਬੰਬਾਰੀ ਕੀਤੀ ਜਾ ਰਹੀ ਹੈ, ਉਹਦੇ ਨਾਲ ਉਹਨਾਂ ਦੀ ਛਾਤੀ ਤੱਕ ਫੱਟੜ ਸੀਗੀ, ਪੇਟ ਤੱਕ ਫੱਟੜ ਹੋਏ ਪਏ, ਕਿਸੇ ਦਾ ਲੱਤ, ਕਿਸੇ ਦਾ ਮੇਨ ਪਾਰਟ ਤੱਕ ਵੀ ਫੱਟੜ ਸੀ ਈਵਨ।
ਹਾਂ
ਤੇ ਆਪਾਂ ਇੱਥੇ ਜਦੋਂ ਦੇ ਮਾਰਨਿੰਗ ਦੇ ਆਏ ਆ, ਇਸ ਟਾਈਮ ਆਪਾਂ 100 ਪਲੱਸ, 200 ਪਲੱਸ ਲੋਕਾਂ ਦੇ ਆਪਾਂ ਡਰੈਸਿੰਗ ਕਰ ਚੁੱਕੇ ਹਾਂ ਔਰ ਇੰਨੇ ਐਂਟੀਬਾਇਓਟਿਕਸ ਔਰ ਪੇਨ ਕਿਲਰਸ ਆਪਾਂ ਲੋਕਾਂ ਨੂੰ ਦੇ ਚੁੱਕੇ ਹਾਂ ਔਰ ਆਈ ਡ੍ਰੌਪਸ ਵੀ ਇਵਨ ਆਪਾਂ ਲੋਕਾਂ ਦੀ ਅੱਖਾਂ 'ਚ ਪਾਏ ਨੇ ਜਿਨ੍ਹਾਂ ਨੂੰ ਇਰੀਟੇਸ਼ਨ ਸੀ ਅੱਖਾਂ ਦੇ ਵਿੱਚ ਨਾ।
ਹੁਣ ਫਿਰ ਤੁਸੀਂ ਡਟੇ ਰਹੋਗੇ ਜਿੰਨਾ ਤੱਕ ਇਹ ਅੰਦੋਲਨ ਚੱਲਦਾ ਹੈ?
ਹਾਂਜੀ, ਬਿਲਕੁਲ ਡਟੇ ਰਵਾਂਗੇ ਜਿੰਨੇ ਚਿਰ ਤੱਕ ਇੱਥੇ ਇਹ ਸਭ ਕੁਝ ਚੱਲ ਰਿਹਾ। ਮੈਂ ਆਪਣੀ ਜੌਬ ਛੱਡ ਕੇ ਆਈ ਹਾਂ, ਈਵਨ ਮੈਂ ਸਪੋਰਟ ਕਰਨ ਆਈ ਹਾਂ। ਜਦੋਂ ਤੱਕ ਇਹ ਅੰਦੋਲਨ ਚੱਲੂਗਾ ਮੈਂ ਨਾਲ ਰਹੂੰਗੀ ਔਰ ਇਦਾਂ ਹੀ ਸੇਵਾ ਕਰੂੰਗੀ।
ਉਦਾਂ ਵੈਸੇ ਤੁਸੀਂ ਜੌਬ ਕਰਦੇ ਹੋ ਉੱਥੇ?
ਹਾਂਜੀ, ਮੈਂ ਜਲੰਧਰ ਜੌਬ ਕਰਦੀ ਹਾਂ ਔਰ ਮੈਂ ਈਵਨ ਅੱਜ ਸਵੇਰੇ ਜੌਬ ਤੇ ਨਹੀਂ ਗਈ ਸੀ ਕਿਉਂਕਿ ਮੇਰੇ ਖੁਦ ਦੇ ਬਹੁਤ ਜ਼ਿਆਦਾ ਪੇਨ ਸੀਗੀ। ਬਟ ਜਦੋਂ ਮੈਂ ਇੱਥੇ ਸੋਸ਼ਲ ਮੀਡੀਆ ਤੇ ਇੰਨਾ ਕੁਝ ਦੇਖਿਆ, ਜਦਕਿ ਸਾਡੇ ਬਜ਼ੁਰਗਾਂ ਨੂੰ ਜੇ ਇੰਨੀ ਸੱਟ ਲੱਗੀ ਆ ਉਹ ਤਾਂ ਵੀ ਤੱਟ ਤੇ ਖੜੇ ਆ ਬਿਲਕੁਲ ਹਨਾ ਹਿੰਮਤ ਕਰਕੇ, ਤੇ ਫਿਰ ਮੇਰੇ 'ਚ ਵੀ ਉਹ ਹਿੰਮਤ ਆਈ ਤੇ ਮੈਂ ਇੱਥੇ ਹੀ ਪਹੁੰਚੀ।
ਬਜ਼ੁਰਗ ਦਿੰਦੇ ਨੇ ਹੌਸਲਾ ਦੇਖ ਕੇ ਕਿ ਇੱਕ ਮੁਟਿਆਰ ਡਟੀ ਹੋਈ ਹੈ?
ਬਿਲਕੁਲ, ਬਹੁਤ ਬਹੁਤ ਪਿਆਰ ਦਿੱਤਾ ਬਜ਼ੁਰਗਾਂ ਨੇ, ਆਸ਼ੀਰਵਾਦ ਵੀ ਦਿੱਤਾ, ਉਹ ਹੌਸਲਾ ਵੀ ਦੇ ਰਹੇ ਨੇ ਔਰ ਸਾਡੇ ਨਾਲ ਨੇ ਬਿਲਕੁਲ, ਔਰ ਆਪਾਂ ਉਹਨਾਂ ਲਈ ਸੇਵਾ ਵੀ ਕਰਾਂਗੇ।
ਵੈਸੇ ਬੜੇ ਸਾਰੇ ਨੇ ਕਿਸਾਨ ਜਿਨ੍ਹਾਂ ਦੇ ਅੱਜ ਅਥਰੂ ਗੈਸ ਦੇ ਨਾਲ ਉਹਨਾਂ ਸਾਹਮਣਾ ਕੀਤਾ, ਤਾਂ ਬੜੇ ਨੂੰ ਅਲਰਜੀ ਵੀ ਹੋ ਸਕਦੀ ਹੈ। ਵੈਸੇ ਥੋੜਾ ਜਿਹਾ ਇੱਕ ਵਾਰ ਦੱਸ ਦਿਓ ਕੀ ਕਰਨਾ ਚਾਹੀਦਾ?
ਹਾਂਜੀ, ਜਿੱਦਾਂ ਕਿ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਧੂਏ ਦੇ ਨਾਲ ਐਲਰਜੀ ਹੋ ਰਹੀ ਹੈ, ਇਰੀਟੇਸ਼ਨ ਹੋ ਰਹੀ ਹੈ, ਉਹਨਾਂ ਨੂੰ ਮੈਂ ਕਹੂੰਗੀ ਕਿ ਜ਼ਿਆਦਾ ਤੋਂ ਜ਼ਿਆਦਾ ਅੱਖਾਂ ਦੇ ਵਿੱਚ ਪਾਣੀ ਮਾਰਨ, ਠੀਕ ਹੈ। ਔਰ ਜਿਨ੍ਹਾਂ ਨੂੰ ਧੂਏ ਦੇ ਨਾਲ ਸਾਹ ਦੀ ਪ੍ਰੋਬਲਮ ਆ ਰਹੀ, ਉਹ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ, ਠੀਕ ਹੈ। ਔਰ ਜਿਨ੍ਹਾਂ ਨੂੰ ਐਲਰਜੀਜ਼ ਹੋ ਰਹੀਆਂ ਨੇ, ਜਿੱਦਾਂ ਮਤਲਬ ਧੂਏ ਦੇ ਨਾਲ ਇਰੀਟੇਸ਼ਨ ਹੋ ਰਹੀ ਹੈ, ਫੇਸ ਤੇ ਸਕਿਨ ਤੇ ਐਲਰਜੀ ਹੋ ਰਹੀ ਹੈ, ਉਹ ਫਿਲਹਾਲ ਲਈ ਸਿਟਰਾਜਿਨ ਖਾ ਸਕਦੇ ਨੇ। ਹਾਂਜੀ।
ਸਾਹਮਣੇ ਦੇਖ ਰਹੇ ਹੋ ਅਥਰੂ ਗੈਸ ਦੇ ਗੋਲੇ ਚੱਲਦੇ ਨੇ, ਡਰ ਤਾਂ ਨਹੀਂ ਲੱਗਦਾ?
ਨਹੀਂ, ਇਹ ਪੂਰੀ ਹਿੰਮਤ ਦੇ ਨਾਲ ਆਏ ਆ। ਜਦ ਸਾਡੇ ਬਜ਼ੁਰਗਾਂ ਨੂੰ ਡਰ ਨਹੀਂ ਲੱਗ ਰਿਹਾ, ਯੂਥ ਨੂੰ ਡਰ ਨਹੀਂ ਲੱਗ ਰਿਹਾ, ਤੇ ਫਿਰ ਸਾਨੂੰ ਵੀ ਡਰ ਨਹੀਂ ਲੱਗ ਰਿਹਾ।
ਚੰਗੀ ਗੱਲ ਆ। ਤਾਂ ਇਹ ਚੰਗੀ ਮਿਸਾਲ ਹੈਗੀ ਆ, ਇੱਕ ਹੌਸਲੇ ਵਾਲੀ ਜਿਹੜੀ ਹੈ ਗੱਲ ਹੈ ਕਿ ਜਿੱਥੇ ਮੁਟਿਆਰਾਂ ਇੱਥੇ ਡਟੀਆਂ ਹੋਈਆਂ ਨੇ, ਉੱਥੇ ਨੌਜਵਾਨ ਵੀ ਪਹੁੰਚੇ ਹੋਏ ਨੇ। ਤਾਂ ਵੱਧ ਚੜ ਕੇ ਨੌਜਵਾਨਾਂ ਨੂੰ ਸਾਥ ਜਿਹੜਾ ਕਿਸਾਨੀ ਦਾ ਦੇਣਾ ਚਾਹੀਦਾ। ਤਾਂ ਸ਼ੰਭੂ ਬਾਰਡਰ ਤੇ ਇਸ ਵੇਲੇ ਇਹ ਡਟੇ ਹੋਏ ਨੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਸ਼ੰਭੂ ਬਾਰਡਰ।